ATA ਜੋ ਅਮਰੀਕਨ ਟਰੱਕਿੰਗ ਐਸੋਸੀਏਸ਼ਨ ਹੈਗੀ ਆ, ਉਹਨਾਂ ਦੇ ਪ੍ਰੈਜ਼ੀਡੈਂਟ ਤੇ CEO Chris spear ਨੇ ਇਹ ਜੋ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਰੀਵੋਕ ਕੀਤਾ ਹੈਗਾ California ਦਾ EV mandate, ਉਹਦੀ ਜਿਹੜੀ ਸ਼ਲਾਘਾ ਕੀਤੀ ਹੈਗੀ ਆ। ਅਮਰੀਕਨ ਟਰੱਕਿੰਗ ਐਸੋਸੀਏਸ਼ਨ ਨੇ ਕਹਿੰਦੇ ਵੀ ਅਸੀਂ ਧੰਨਵਾਦ ਕਰਦੇ ਹਾਂ ਪ੍ਰੈਜ਼ੀਡੈਂਟ ਟਰੰਪ ਉਹਨਾਂ ਦਾ ਭਈ ਜੋ California ਦੇ ਵਿੱਚ ਇਲੈਕਟ੍ਰਿਕ ਵਹੀਕਲ ਮੈਂਡੇਟ ਸੀਗਾ, ਉਸ ਨੂੰ ਰੀਵੋਕ ਕਰ ਲਿਆ ਹੈਗਾ, ਕਿਉਂਕਿ ਇਹ ਕਹਿੰਦੇ ਵੀ ਬਹੁਤ ਔਖਾ ਹੋਣਾ ਸੀ, ਖਾਸ ਕਰਕੇ ਟਰੱਕਿੰਗ ਇੰਡਸਟਰੀ ਦੇ ਵਿੱਚ। ਕਾਮਨ ਸੈਂਸ ਕਹਿੰਦੇ ਵੀ ਪ੍ਰਵੇਲ ਕੀਤੀ ਹੈਗੀ ਆ। ਇਹ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ EPA ਦੇ ਜਿਹੜੇ ਐਡਮਿਨਿਸਟ੍ਰੇਟਰ ਜ਼ੈਲਡਨ ਹੈਗੇ ਆ, ਉਹਨਾਂ ਨੇ ਦੱਸਿਆ ਹੈਗਾ। ਇਹ ਰੈਜ਼ੋਲੂਸ਼ਨ ਕਾਂਗਰਸ 'ਚ ਪਾਸ ਹੋ ਗਿਆ ਸੀ ਅੰਡਰ ਕਾਂਗਰੈਸ਼ਨਲ ਰਿਵਿਊ ਐਕਟ ਤੇ ਇਸ ਨੂੰ ਜਿਹੜਾ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਸਾਈਨ ਕਰ ਦਿੱਤਾ ਸੀ। ਇਹ ਰੈਜ਼ੋਲੂਸ਼ਨ ਜੋ ਆ, ਰਿਪਰੈਜ਼ੈਂਟੇਟਿਵ ਜੌਨ ਜੇਮਸ, ਰਿਪਬਲਿਕਨ ਮਿਸ਼ੀਗਨ ਤੋਂ ਤੇ ਸੈਨੇਟਰ ਡੈਬ ਫਿਸ਼ਰ, ਰਿਪਬਲਿਕਨ ਨਿਬਰਾਸਕਾ ਤੋਂ, ਉਹ ਲੈ ਕੇ ਆਏ ਸੀਗੇ। ਸੋ ਇਹ 11 ਸਟੇਟਾਂ ਦੇ ਵਿੱਚ ਇਹ ਜਿਹੜਾ ਇਲੈਕਟ੍ਰਿਕ ਵਹੀਕਲ ਮੈਂਡੇਟ ਹੋਣਾ ਸੀ, ਸੋ ਉਸ ਨੂੰ ਜਿਹੜਾ ਪ੍ਰੈਜ਼ੀਡੈਂਟ ਟਰੰਪ ਹੋਣਾ ਵੱਲੋਂ ਰੀਵੋਕ ਕਰ ਲਿਆ ਗਿਆ ਹੈ ਤੇ ਟਰੱਕਿੰਗ ਐਸੋਸੀਏਸ਼ਨਸ ਇਸ ਮਾਮਲੇ ਦੇ ਵਿੱਚ ਕਾਫੀ ਖੁਸ਼ ਹੈਗੀਆਂ।
ਜੀ, ਤੇ ਉਧਰ ਹਰਜੋਤ ਸਿੰਘ ਜੀ, ਚਾਈਨਾ ਦੇ ਨਾਲ ਡੀਲ ਬਣਨ ਤੋਂ ਬਾਅਦ ਚ ਜਿਹੜੇ ਟਰੱਕਿੰਗ ਇੰਡਸਟਰੀ ਦੇ ਵਿੱਚ ਇਹ ਮੰਨਿਆ ਜਾ ਰਿਹਾ ਵੀ ਸ਼ਾਇਦ ਇਸ ਦੇ ਨਾਲ ਹੁਣ ਇੱਕ ਵਾਰੀ ਫੇਰ ਮਾਹੌਲ ਬੈਟਰ ਜਿਹੜਾ ਉਹ ਹੋ ਸਕਦਾ ਆ। ਲੰਮੇ ਸਮੇਂ ਤੋਂ ਜਿਹੜੀ ਟਰੱਕਿੰਗ ਇੰਡਸਟਰੀ ਆ, ਉਹ ਰੀਲ ਇਸ ਸੰਬੰਧ ਦੇ ਵਿੱਚ ਕਰ ਰਹੀ ਆ ਵੀ ਜਿਹੜੇ ਲੋਡਸ ਵਗੈਰਾ ਆ, ਉਹਦੇ ਪ੍ਰਾਈਸਿਸ ਤੇ ਜਿਹੜੇ ਲੋਡਸ ਆ, ਉਹ ਓਵਰਆਲ ਘੱਟ ਜਿਹੜੇ ਉਹ ਚੱਲ ਰਹੇ ਸੀਗੇ। ਸੋ ਚਾਈਨਾ ਦੇ ਨਾਲ ਡੀਲ ਜੇ ਇਹ ਸਿਰੇ ਚੜ ਜਾਂਦੀ ਆ ਤਾਂ ਇੱਕ ਵਾਰੀ ਫੇਰ ਪੋਰਟਸ ਦੇ ਉੱਤੇ ਜਿਹੜੀ ਕਹਿ ਸਕਦੇ ਆ ਵੀ ਚਹਿਲ ਕਦਮੀ ਆ, ਉਹ ਵਧਣੀ ਸ਼ੁਰੂ ਜਿਹੜੀ ਉਹ ਹੋ ਸਕਦੀ ਹੈਗੀ ਆ। ਸੋ ਆਪਾਂ ਉਮੀਦ ਰੱਖਦੇ ਆ ਵੀ ਟਰੱਕਿੰਗ ਇੰਡਸਟਰੀ ਦੇ ਵਿੱਚ ਮੁੜ ਦੁਬਾਰਾ ਵਾਪਸ ਜਿਹੜੀ ਉਹ ਚਹਿਲ ਪਹਿਲ ਜਿਹੜੀ ਉਹ ਹੋਵੇ। ਕਾਫੀ ਲੰਮੇ ਸਮੇਂ ਤੋਂ ਜਿਹੜਾ ਉਸੇ ਤਰੀਕੇ ਦੇ ਨਾਲ ਸਿਚੁਏਸ਼ਨ ਚੱਲ ਰਹੀ ਆ। ਉੱਦਾਂ ਸੀਜ਼ਨ ਦੇ ਹਿਸਾਬ ਦੇ ਨਾਲ ਪ੍ਰੋਡਿਊਸ ਵਗੈਰਾ ਉਹ ਸਾਰਾ ਕੁਝ ਹੁਣ ਤੇਜ਼ੀ ਦੇ ਨਾਲ ਚੱਲ ਰਿਹਾ ਆ। ਸੋ ਆਪਾਂ ਬਾਰ-ਬਾਰ ਇਹਦੇ ਵਿੱਚ ਇੱਕ ਚੀਜ਼ ਤਾਂ ਜਿਹੜੀ ਬਾਟਮ ਲਾਈਨ ਫਿਰ ਉਹੀ ਰਹਿੰਦੀ ਆ ਵੀ ਜਿਹੜਾ ਵੀ ਤੁਸੀਂ ਲੋਡ ਚੁੱਕਦੇ ਆ, ਮੇਕ ਸ਼ੋਰ ਕਰੋ ਵੀ ਤੁਹਾਨੂੰ ਵਾਰਾ ਖਾਂਦਾ ਹੋਵੇ, ਪੱਲਿਓਂ ਨਾ ਜਿਹੜੇ ਉਹ ਪਾਉਣੇ ਪੈਣ। ਇੰਨੀ ਕੁ ਜਿਹੜੀ ਸਿਚੁਏਸ਼ਨ ਆ, ਉਸ ਨੂੰ ਸਮਝਦੇ ਹੋਏ ਇਸ ਦੇ ਵਿੱਚ ਆਪਣੀ ਕਾਰਵਾਈ ਆ ਉਹ ਅੱਗੇ ਕਰਿਆ ਕਰੋ ਵੀ ਕਿਹੜਾ ਕੰਮ ਕਰਨਾ ਹੈ। ਬਾਕੀ ਸਕੈਮ ਵਗੈਰਾ ਬਹੁਤ ਚੱਲ ਰਹੇ ਆ, ਉਹਨਾਂ ਦਾ ਜਿਹੜਾ ਤੁਹਾਨੂੰ ਬਚਾਅ ਰੱਖਣ ਦੀ ਜ਼ਰੂਰਤ ਹੈਗੀ ਆ।
ਜੀ, ਅਗਲੀ ਖਬਰ ਆ ਵੀ ਪਲੱਸ ਆਟੋਮੇਸ਼ਨ ਤੇ ਇੱਕ ਚਰਚਲ 9।